ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਸੋਹਣ ਸਿੰਘ ਜੀ ਮਹਾਂਪੁਰਖਾਂ ਨੇ ਆਪਣੇ ਜੀਵਨ ਕਾਲ ਅੰਦਰ ਦਲਾਂ ਪੰਥਾਂ ਦੇ ਰਾਹੀਂ ਜਿੱਥੇ ਬਹੁਤ ਵੱਡਾ ਮਹਾਨ ਗੁਰਸਿੱਖੀ ਦਾ ਪ੍ਰਚਾਰ ਕੀਤਾ, ਉਥੇ ਪੰਥ ਦੀਆਂ ਬਹੁਤ ਵੱਡੀਆਂ ਮਹਾਨ ਸੇਵਾਵਾਂ ਕੀਤੀਆਂ। ਜਦ ਜਦ ਵੀ ਪੰਥ ਵਿੱਚ, ਕੌਮ ਵਿੱਚ ਉਹਨਾਂ ਨੂੰ ਕਿਸੇ ਵੀ ਸੇਵਾ ਦਾ ਹੁਕਮ ਹੋਇਆ, ਬਾਬਾ ਜੀ ਨੇ ਉਸੇ ਵੇਲੇ ਕਮਰ ਕੱਸਾ ਕਰਕੇ ਬੜੀ ਚੜ੍ਹਦੀ ਕਲਾ ਦੇ ਨਾਲ ਉਹ ਸੇਵਾਵਾਂ ਕੀਤੀਆਂ। ਕਦੇ ਸਮਾਂ ਬਣਿਆ, ਸਮੇਂ ਦੀ ਸਰਕਾਰ ਵੱਲੋਂ ਬੁੱਢਾ ਦਲ ਨੂੰ ਜਿਸ ਵੇਲੇ ਲਾਹੌਰ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ, ਕੈਦ ਕੀਤਾ ਗਿਆ, ਬਾਬਾ ਜੀ ਨੇ ਉਸੇ ਵੇਲੇ ਸਿੰਘਾਂ ਨੂੰ ਨਾਲ ਲੈ ਕਰਕੇ ਜਿੰਨਾ ਚਿਰ ਉਸ ਜੇਲ੍ਹ ਵਿੱਚੋਂ ਰਿਹਾਈ ਨਹੀਂ ਹੋਈ, ਉੱਥੇ ਰਹਿ ਕੇ ਵੀ ਪੰਥ ਦੀ ਬਹੁਤ ਵੱਡੀ ਸੇਵਾ ਕੀਤੀ। ਜਿਹੜੇ ਅੰਦਰ ਗੁਰੂ ਕੇ ਸਿੰਘ ਸਨ, ਉਹਨਾਂ ਵਾਸਤੇ ਬੜੀ ਮਰਜ਼ਾਦਾ ਦੇ ਨਾਲ ਗੁਰੂ ਕੇ ਲੰਗਰ ਦੀ ਸੇਵਾ, ਇਸੇ ਤਰ੍ਹਾਂ ਸ਼ਹੀਦੀ ਰਗੜਿਆਂ ਦੀ ਸੇਵਾ, ਜਿਹੜੇ ਬਾਹਰ ਰਾਕੀ ਘੋੜੇ ਸਨ ਉਹਨਾਂ ਦੇ ਪੱਠੇ ਦਾਨ ਦੀ ਸੇਵਾ ਸੰਭਾਲ ਸਾਰੀ ਬਾਬਾ ਜੀ ਨੇ ਕੀਤੀ। ਇੱਥੋਂ ਤੱਕ ਜਿਵੇਂ ਬਾਬਾ ਜੀ ਤੇ ਸਤਿਕਾਰਯੋਗ ਮਾਤਾ ਜੀ ਨੇ ਕਈ ਵਾਰ ਦਰਸਾਇਆ, ਉੱਥੇ ਸੇਵਾ 'ਚ ਰਹਿੰਦਿਆਂ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਜੀ ਦੇ ਸਤਿਕਾਰਯੋਗ ਮਾਤਾ ਜੀ ਮਾਤਾ ਅਮਰ ਕੌਰ ਜੀ, ਜੋ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਸੋਹਣ ਸਿੰਘ ਜੀ ਦੀ ਧਰਮ ਸੁਪਤਨੀ ਸਨ, ਉਹ ਚੜ੍ਹਾਈ ਕਰ ਗਏ, ਸੱਚਖੰਡ ਪਿਆਨਾ ਕਰ ਗਏ। ਬਾਬਾ ਜੀ ਨੂੰ ਉੱਥੇ ਸੁਨੇਹਾ ਮਿਲਿਆ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਜੋ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਸੀ ਉਹ ਵਰਤ ਗਿਆ ਹੈ, ਤੁਸੀਂ ਉਹਨਾਂ ਦੀ ਦੇਹ ਦਾ ਸੰਸਕਾਰ ਕਰੋ, ਅਸੀਂ ਹੁਣ ਸੇਵਾ ਵਿੱਚ ਲੱਗੇ ਹੋਏ, ਸੇਵਾ ਛੱਡ ਕੇ ਨਹੀਂ ਆ ਸਕਦੇ। ਐਸਾ ਸੰਗਤ ਜੀ ਮੋਹ ਤੋਂ ਰਹਿਤ ਜੀਵਨ ਸੀ ਬਾਬਾ ਜੀ ਦਾ। ਜਿਵੇਂ ਬਾਣੀ ਕਹਿੰਦੀ, ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੇ ਕਮਲ ਅਲੇਪ। ਜਿਵੇਂ ਕਮਲ ਦਾ ਫੁੱਲ ਭਾਵੇਂ ਚਿੱਕੜ 'ਚ ਪਾਣੀ 'ਚ ਰਹਿੰਦਾ ਹੈ, ਪਰ ਪਾਣੀ ਚਿੱਕੜ ਤੋਂ ਨਿਰਲੇਪ। ਰੱਬ ਦੇ ਪਿਆਰੇ ਐਸੇ ਮਹਾਂਪੁਰਖ ਪਰਿਵਾਰ ਸੰਸਾਰ ਮਾਇਆ ਵਿੱਚ ਵਿਚਰਦੇ ਹੋਏ ਵੀ ਇਹਨਾਂ ਤੋਂ ਨਿਰਲੇਪ ਰਹਿੰਦੇ ਹਨ, ਮੋਹ ਰਹਿਤ ਜੀਵਨ ਹੁੰਦਾ ਹੈ। ਇਸੇ ਤਰ੍ਹਾਂ ਸੰਗਤ ਜੀ ਬਾਬਾ ਜੀ ਨੇ ਤਿੰਨ ਵਾਰ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਪੈਦਲ ਯਾਤਰਾ ਕੀਤੀ। ਅੱਜ ਭਾਵੇਂ ਕਿੰਨੇ ਸਾਧਨ ਵੀ ਨੇ, ਸੁੱਖ ਸਹੂਲਤਾਂ ਵੀ ਨੇ, ਹਵਾਈ ਜਹਾਜ਼ ਦੇ ਰਾਹੀਂ ਬੰਦਾ ਇੱਕ ਦਿਨ ਵਿੱਚ ਵੀ ਜਾ ਕੇ ਮੁੜ ਸਕਦਾ, ਪਰ ਫਿਰ ਵੀ ਬੜਾ ਜਾਣਾ ਔਖਾ ਲੱਗਦਾ ਹੈ। ਪਰ ਤਿੰਨ ਵਾਰੀ ਪੈਦਲ ਯਾਤਰਾ ਬਾਬਾ ਜੀ ਨੇ ਕੀਤੀ। ਗੁਰੂ ਕੇ ਲੋਹ ਲੰਗਰਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ। ਆਪ ਲੋਹ ਤੇ ਬੈਠ ਕੇ ਘੰਟਿਆਂ ਬੱਧੀ ਗੁਰੂ ਕਾ ਲੰਗਰ ਪਕਾਉਣਾ, ਸੰਗਤਾਂ ਨੂੰ ਵਰਤਾਉਣਾ, ਗੁਰੂ ਘਰ ਦੀਆਂ ਇਮਾਰਤਾਂ ਦੀਆਂ ਸੇਵਾਵਾਂ ਨਿਭਾਉਣੀਆਂ, ਇਹ ਬਾਬਾ ਜੀ ਦੇ ਹਿੱਸੇ ਆਈਆਂ। ਜਦ ਸਮਾਂ ਬਣਿਆ, ਕਦੇ ਪੈਂਹਠ ਤੇ ਇਕਹੱਤਰ ਦੀ ਜੰਗ ਲੱਗੀ, ਜਿਸ ਵੇਲੇ ਸੰਗਤ ਜੀ ਹਰ ਕੋਈ ਬੰਦਾ ਆਪਣੀ ਜਾਨ ਬਚਾ ਕੇ ਪਿਛਾਂਹ ਨੂੰ ਭੱਜਦਾ ਹੈ। ਜਦੋਂ ਇੱਥੇ ਮੋਰਚੇ ਲੱਗੇ ਸਨ, ਨਸ਼ੀਨੇ ਨਗਰ ਦੇ ਲਾਗੇ ਲਾਗੇ ਫੌਜ ਵੱਲੋਂ ਬੜਾ ਭਿਆਨਕ ਜੰਗ ਚੱਲ ਰਿਹਾ ਹੈ। ਬਾਬਾ ਜੀ ਆਪ ਇੱਥੋਂ ਤਿੰਨ ਚਾਰ ਬੱਗੀਆਂ ਤਿਆਰ ਕਰਕੇ, ਛੋਲੇ ਆਦਿ ਭੁੰਨ ਕਰਕੇ, ਨਾਲ ਹੋਰ ਕਈ ਤਰ੍ਹਾਂ ਦੀਆਂ ਵਸਤੂਆਂ ਗੁਰੂ ਕੇ ਲੰਗਰ ਤਿਆਰ ਕਰਕੇ ਉੱਥੇ ਜਾ ਕੇ ਪਿੱਛੇ ਜਿਹੜੇ ਫੌਜ ਦੇ ਜਵਾਨ ਸੀ ਉਹਨਾਂ ਤੱਕ ਪਹੁੰਚਾਉਂਦੇ ਰਹੇ। ਉਹਨਾਂ ਕਹਿਣਾ ਵੀ ਬਾਬਾ ਜੀ ਖਤਰਾ ਬੜਾ, ਤੁਸੀਂ ਨਾ ਆਓ। ਬਾਬਾ ਜੀ ਕਹਿੰਦੇ ਭਾਈ ਇਹ ਜਿਹੜੀ ਪੰਜਾਬ ਦੀ ਧਰਤੀ ਹੈ, ਗੁਰੂਆਂ ਦੀ ਧਰਤੀ, ਇੱਥੇ ਸਤਿਗੁਰਾਂ ਦੇ ਮਹਾਨ ਅਸਥਾਨ ਹਨ। ਇਸ ਕਰਕੇ ਤੁਸੀਂ ਇਸ ਅਸਥਾਨਾਂ ਨੂੰ ਬਚਾਉਣ ਵਾਸਤੇ, ਇਸ ਧਰਤੀ ਨੂੰ ਬਚਾਉਣ ਵਾਸਤੇ ਜੰਗ ਕਰ ਰਹੇ ਹੋ। ਜਿਹਦੇ ਵਿੱਚ ਸਾਡਾ ਵੀ ਸਰੀਰ ਲੱਗ ਜਾਏਗਾ, ਜਾਨ ਚਲੇ ਜਾਏਗੀ ਤੇ ਵੱਡੇ ਭਾਗ ਸਮਝਾਂਗੇ। ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਦੇਸ਼ ਦੀਆਂ ਸੇਵਾਵਾਂ, ਗੁਰੂ ਘਰ ਦੀਆਂ ਸੇਵਾਵਾਂ, ਪੰਥ ਦੀਆਂ ਸੇਵਾਵਾਂ ਬਾਬਾ ਜੀ ਨੇ ਕੀਤੀਆਂ। ਜਿੱਥੇ ਜਿੱਥੇ ਵੀ ਕਦੇ ਕਿਸੇ ਨਾਲ ਕੋਈ ਧੱਕਾ ਹੋਇਆ, ਬਾਬਾ ਜੀ ਉਸੇ ਵੇਲੇ ਨਾਲ ਜਾ ਕੇ ਖੜ ਗਏ। ਇਹ ਸਤਪੁਰਖਾਂ ਦਾ ਸੁਭਾਅ ਹੁੰਦਾ ਸੰਗਤ ਜੀ, ਸੰਸਾਰ ਤੇ ਆ ਕੇ ਪਰਉਪਕਾਰ ਕਰਨਾ, ਐਸੇ ਸੇਵਾ ਦੇ ਪੁੰਜ ਸਨ। ਫਿਰ ਬਾਬਾ ਜੀ ਨੇ ਦੇਖੋ ਹਜੂਰ ਸਾਹਿਬ ਦੀ ਧਰਤੀ ਤੇ ਵੀ ਕਹਿੰਦੇ ਇੱਕ ਵਾਰ ਫੁਰਨਾ ਬਣਾ ਲਿਆ ਸੀ, ਹੁਣ ਅਸੀਂ ਸੱਚਖੰਡ ਪਿਆਨਾ ਕਰਨਾ। ਨਾਲ ਦੇ ਸਿੰਘਾਂ ਨੇ ਕਿਹਾ ਬਾਬਾ ਜੀ ਆਪਾਂ ਬੜੀ ਦੂਰ ਚੱਲ ਕੇ ਆਏ ਆ, ਉੱਥੇ ਆਪ ਜੀ ਨਾਲ ਸੰਗਤਾਂ ਇੰਨਾ ਪਿਆਰ ਕਰਦੀਆਂ, ਆਪ ਕਿਰਪਾ ਕਰੋ ਇੱਥੇ ਨਾ ਹੁਣ ਸਰੀਰ ਛੱਡੀਏ। ਕਹਿੰਦੇ ਅੱਛਾ ਚਲੋ ਮਨ ਬਣਾਇਆ ਸੀ, ਹੁਣ ਅਗਲੇ ਸਾਲ ਸਰੀਰ ਛੱਡਾਂ, ਕਿਉਂਕਿ ਸਾਧੂ ਦੇ ਉੱਤੇ ਨਾ ਜਨਮ ਦਾ ਕੋਈ ਅਸਰ ਹੈ ਨਾ ਮੌਤ ਦਾ ਸੰਗਤ ਜੀ ਅਸਰ ਹੈ, ਕਿਉਂਕਿ ਉਹ ਜਨਮ ਮਰਨ ਦੋ ਮੈਂ ਨਾ ਹੀ ਜਨ ਪਰਉਪਕਾਰੀ, ਆਪਣੀ ਨਾ ਮੌਜ ਨਾਲ ਆਉਂਦੇ, ਆਪਣੀ ਮੌਜ ਨਾਲ ਜਾਂਦੇ ਹਨ। ਫਿਰ ਆਪਾਂ ਨੂੰ ਸਾਰਿਆਂ ਨੂੰ ਪਤਾ ਬਾਬਾ ਜੀ ਦੇ ਜੀਵਨ ਗਾਥਾ ਦਾ ਕਿ ਸੱਚਖੰਡ ਜਾਣ ਤੋਂ ਪਹਿਲਾਂ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨਾਲ ਬੜਾ ਨੇੜਤਾ ਦਾ ਪਿਆਰ ਸੀ। ਬਾਬਾ ਜੀ ਨੂੰ ਸੁਨੇਹਾ ਭੇਜਿਆ ਸੀ ਸੱਚਖੰਡ ਜਾਣਾ, ਤੁਸੀਂ ਪਹੁੰਚੋ। ਬੰਬੇ ਤੋਂ ਬਾਬਾ ਜੀ ਚੱਲ ਕੇ ਇੱਥੇ ਪਹੁੰਚੇ, ਆਪਣੀ ਮੌਜ ਦੇ ਨਾਲ ਬਾਬਾ ਜੀ ਨੇ ਸੱਚਖੰਡ ਪਿਆਨਾ ਕੀਤਾ। ਔਰ ਇੱਥੋਂ ਤੱਕ ਇੰਨੀ ਮਰਜ਼ਾਦਾ ਪੁਰਸ਼ੋਤਮ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਦਇਆ ਸਿੰਘ ਜੀ ਨੂੰ ਕੋਲ ਬੁਲਾਇਆ। ਕਹਿਣ ਲੱਗੇ ਭਾਈ ਕਿਸੇ ਦਾ ਕੋਈ ਲੈਣਾ ਦੇਣਾ ਨਾ ਰਹਿੰਦਾ ਹੋਵੇ, ਕਿਸੇ ਕੋਲ ਕੋਈ ਮਾਇਆ ਦੇਣੀ ਹੋਵੇ ਤੇ ਉਹ ਸਾਨੂੰ ਦੱਸ ਦਵੇ, ਪਰ ਜੇ ਫਿਰ ਵੀ ਰਹਿ ਗਿਆ ਉਹ ਸਾਡਾ ਜਿਹੜਾ ਲੈਣਾ ਦੇਣਾ ਹੁਣ ਤੁਸੀਂ ਪੂਰਾ ਕਰਨਾ। ਕਿਉਂਕਿ ਰੱਬ ਦਾ ਪਿਆਰੇ ਮਹਾਂਪੁਰਖ ਜਿਹੜੇ ਹੁੰਦੇ ਸੰਗਤ ਜੀ, ਉਹ ਸਾਰੇ ਹੀ ਆਪਣੇ ਜੀਵਨ ਦੇ ਕਰਜ਼ ਚੁਕਾ ਕੇ ਜਾਂਦੇ ਹਨ। ਇਸ ਤਰ੍ਹਾਂ ਪਰਉਪਕਾਰਾਂ ਦੀਆਂ ਝੜੀਆਂ ਲਾਉਂਦਿਆਂ ਹੋਇਆਂ ਅੰਮ੍ਰਿਤ ਵੇਲੇ ਅੱਠ ਚੇਤ ਨੂੰ ਸੱਚਖੰਡ ਵਾਸੀ ਮਹਾਂਪੁਰਖਾਂ ਬਾਬਾ ਜੀ ਨੇ ਚਾਰ ਵਜੇ ਸੱਚਖੰਡ ਨੂੰ ਪਿਆਨਾ ਕੀਤਾ। ਵੈਸੇ ਬਾਬਾ ਜੀ ਦੀ ਯਾਦ ਵਿੱਚ ਅੱਜ ਦਾ ਮਹਾਨ ਗੁਰਮਤਿ ਸਮਾਗਮ ਮਨਾਇਆ ਗਿਆ। ਸਤਿਗੁਰੂ ਕਿਰਪਾ ਕਰਨ, ਜਿੰਨੀਆਂ ਵੀ ਆਪ ਸਿੱਖ ਸੰਗਤਾਂ ਆਏ ਹੋ, ਬਾਬਾ ਜੀ ਵੱਲੋਂ ਸਾਰਿਆਂ ਨੂੰ ਜੀ ਆਇਆਂ।